ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ ਤੇ ਆਪਾਂ ਪਹੁੰਚੇ ਆ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਵਧੀਆ ਵਧੀਆ ਜੀ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ। ਭਈਆ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਜੇ?
ਪਹਿਲਣ ਸੂਈ ਹੈ, ਚਾਰ ਦੰਦ ਮੂੰਹ ਤੋਂ ਭਾਜੀ।
ਠੀਕ ਆ, ਲਓ ਜੀ, ਚਾਰ ਦੰਦ ਝੋਟੀ ਜੇ। ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਨੂੰ ਮਹੀਨੇ ਦੇ ਅੰਦਰ ਹੀ ਉਹ ਕੱਟਾ ਇਹਦੇ ਮਗਰ।
ਠੀਕ ਆ, ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਦੁੱਧ ਬਾਈ ਇਹਦੇ ਕੋਲ?
ਦੁੱਧ ਨੂੰ ਭਾਜੀ ਸਾਢੇ ਨੌ ਹੋਊਗਾ ਵਾ, ਅੱਠ ਕਿਲੋ ਦੀ ਗਰੰਟੀ ਦਵਾਂਗੇ ਆਪਾਂ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਅੱਠ ਲੀਟਰ ਦੀ ਗਰੰਟੀ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਹੈ। ਖੋਲਿਓ ਬਾਈ ਜੀ ਫਿਰ। ਲਓ ਜੀ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਦਾ, ਕੱਦ ਕਾਠ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਹੈ ਵੀ ਸਿੰਗਲ ਹੱਡੀ ਆ। ਕਰੋ ਜੀ ਚੈੱਕ। ਬਾਕੀ ਐਨ ਜੈਡ ਬਲੈਕ ਆ ਗਈ ਤੇ ਥਣ ਥੁਣ ਬੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਹੋ ਗਿਆ ਟਾਈਮ ਤੇ ਮੇਲ ਕਾਫ ਆ ਗਿਆ ਵਾ ਇਹਦੇ ਪਿੱਛੇ।
ਚੱਲ ਮੋੜ ਦੇ, ਮੋੜ ਦੇ, ਇੱਥੇ ਮੋੜ ਦੇ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਤੇ ਮੂੰਹੋਂ ਚਾਰ ਦੰਦ ਤੇ ਸਿੰਗ ਐਨ ਰਿੰਗ ਸਿੰਗ ਲੱਗਾ ਪਿਆ।
ਵੀਰ ਜੀ ਉਹਨਾਂ ਸਾਂਝੀ ਬੜੀ ਸਾ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਅਗਲੀ ਸਾਈਡ ਤੋਂ ਵੀ ਕਰਾਉਂਦੇ ਆ ਚੈੱਕ। ਚੌਵਾਂ ਨੁੱਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ ਤੇ ਆਹ ਵਾਲਾ ਇਹਦਾ ਜਵਾਕ ਆ ਗਿਆ ਵਾ ਪਿੱਛੇ ਮੇਲ ਕਾਫ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਸੂਈ ਨੂੰ। ਤੇ ਇੱਧਰਲੀ ਸਾਈਡ ਤੋਂ ਵੀ ਕਰਾਉਂਦੇ ਆ ਚੈੱਕ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਐਨ ਰਿੰਗ ਸਿੰਗ ਲੱਗਾ ਪਿਆ ਵਾ। ਤੇ ਬਾਈ ਜੀ, ਇਹਦਾ ਫਿਰ ਮੁੱਲ ਕੀ ਕਰਨਾ ਜੀ?
ਮੁੱਲ ਦੇ ਦਈਏ ਝੋਟੀ ਪਚਾਨਵੇਂ ਦੀ,
ਨਹੀਂ ਕਰੀਏ ਜਾਇਜ਼ ਜੀ, ਹੋਰ ਛੱਡ ਦਈਏ,
ਪੰਜ ਛੱਡ ਦਈਏ। ਤੁਸੀਂ ਕਰਾ ਲਓ ਜਿੰਨਾ ਕਰਾਉਣਾ ਮਾਨ।
ਕਰ ਦੋ ਖੁੱਲ੍ਹਾ ਹੀ ਮਾਨਤਾਨ,
ਪੰਜ ਹੋਰ ਛੱਡ ਦਾਂਗੇ, ਪਚਾਸੀ ਦੇ ਦਈਏ।
ਹਜ਼ਾਰ ਹੋਰ ਛੱਡ ਦਈਏ।
ਜੱਸ ਨੂੰ ਜਿਹੜੀ ਦੇਣੀ ਬੜੀ ਬਿਆਸੀ ਹਜ਼ਾਰ ਦੀ ਦੇਣੀ ਝੋਟੀ।
ਠੀਕ ਆ, ਲਓ ਜੀ, ਬਿਆਸੀ ਹਜ਼ਾਰ ਦੀ ਐਨ ਜੈਡ ਬਲੈਕ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ ਤੇ ਚਲੋ ਗਾਂਹ ਚਾਰ ਸੂਏ ਪੀਣ ਵਾਲੀ ਝੋਟੀ ਆ, ਬਿਲਕੁਲ ਹੀ ਅਜੇ ਨਵੀਂ ਝੋਟੀ ਤੇ ਚਾਰ ਦੰਦ ਆ ਮੂੰਹੋਂ ਵੀ ਅਜੇ, ਤੇ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਭਾਜੀ ਇਹਨੇ ਦੁੱਧੋਂ ਵਾਲੇ ਵਧਣ ਵਾਲੇ।
ਅੱਛਾ ਜੀ,
ਹਾਂਜੀ ਹਾਂਜੀ। ਉਹਨਾਂ ਨੇ ਸਹੁੰ ਖਾ ਕੇ ਉਹ ਕੱਲੀ ਚਰਾਨ ਤੇ ਖੜਦੇ, ਵੰਡ ਵੁੰਡ ਨਹੀਂ ਪਾਉਂਦੇ, ਨਾਲ ਪੱਠੇ ਪਾਉਂਦੇ, ਬਾਹਰ ਹੀ ਚੁਗਦੀਆਂ ਭਾਜੀ ਇਹ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਕੋਈ ਭਰਾ ਚੰਗੀ ਸਾਂਭ ਕਰਨ ਵਾਲਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ।
ਹਾਂਜੀ।
ਬਾਈ ਕਹਿੰਦਾ ਕਿ ਉਹਨਾਂ ਸਹੁੰ ਹਿਸਾਬ ਨਾਲ ਖਾ ਲਈ ਵੀ ਅਸੀਂ ਕੋਈ ਫਲ ਵੜੇਵਾਂ ਨਹੀਂ ਜੇ ਪਾਉਂਦੇ। ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਹੈ ਵੀ ਚੰਗੇ ਰਿਕਾਰਡ ਵਾਲੀ ਹੈ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਯਾਰ। ਸਿੰਗ ਸੁੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।